Police ਭੱਜ ਕੇ ਆਈ ਹੈ, ਲਾਠੀਚਾਰਜ ਕੀਤਾ ਜਾ ਰਿਹਾ। ਉਧਰਲੇ ਬੰਨੇ police ਭੱਜ ਕੇ ਆਈ ਹੈ, ਤਾਂ police ਦੇ ਵੱਲੋਂ ਖਦੇੜਨ ਦੀ ਕੋਸ਼ਿਸ਼, ਲਾਠੀਚਾਰਜ ਕੀਤਾ ਜਾ ਰਿਹਾ ਔਰ ਉਧਰੋਂ ਉਧਰੋਂ ਕਿਸਾਨਾਂ ਨੂੰ ਹੋਕਾ ਦਿੱਤਾ ਜਾ ਰਿਹਾ ਅੱਗੇ ਜਾਣ ਦੇ ਲਈ, ਤਾਂ ਕਿਸਾਨ ਵੱਡੀ ਗਿਣਤੀ ਦੇ ਵਿੱਚ ਅੱਗੇ ਜਾ ਰਹੇ ਆ। ਬੰਨੇ ਪੈਰਾਮਿਲਟਰੀ ਫੋਰਸ ਆ ਗਈ ਹੈ ਨਿਕਲ ਕੇ, ਪੈਰਾਮਿਲਟਰੀ ਫੋਰਸ ਲਾਠੀਚਾਰਜ ਕਰਨ ਦੇ ਲਈ ਆਈ ਹੈ। ਪੈਰਾਮਿਲਟਰੀ ਫੋਰਸ ਪੈਰਾਮਿਲਟਰੀ ਫੋਰਸ ਜਿਹੜੀ ਆ ਉਹ ਲਗਾਤਾਰ ਬਲਾਸਟ ਤੇ ਬਲਾਸਟ ਕਰ ਰਹੀ ਹੈ, ਪਰ ਉਧਰਲੇ ਬੰਨਿਓ ਕਿਸਾਨ ਕਈ ਘਿਰੇ ਵੀ ਆ। ਇਧਰਲੇ ਬੰਨੇ ਨਿਹੱਥੇ ਨੌਜਵਾਨ ਤੇ ਦੂਜੇ ਬੰਨਿਓ ਫੋਰਸ ਆ, ਪੂਰੀ ਦੀ ਪੂਰੀ ਪੈਰਾਮਿਲਟਰੀ ਫੋਰਸ ਆ, haryana police ਆ, ਲਗਾਤਾਰ ਲੱਗੀ ਹੋਈ ਆ, ਲਗਾਤਾਰ ਗੋਲੇ ਦਾਗੇ ਜਾ ਰਹੇ ਆ। ਇੱਥੇ ਜਿਹੜੇ ਲੋਕ ਖੜੇ ਆ ਇਹਨਾਂ ਦੇ ਉੱਪਰ ਗੋਲੇ ਸੁੱਟੇ ਜਾ ਰਹੇ ਆ ਲਗਾਤਾਰ ਹੰਝੂ ਗੈਸ ਦੇ। ਤਾਂ ਅਚਾਨਕ ਹੀ ਕੁਝ ਲੋਕ ਖੜੇ ਸੀ, ਉਹਨਾਂ ਨੂੰ ਪਤਾ ਨਹੀਂ ਲੱਗਿਆ, ਉਹਨਾਂ ਦੇ ਉੱਪਰ ਆ ਕੇ ਗੋਲਾ ਡਿੱਗਿਆ, ਪਰ ਲਗਾਤਾਰ ਗੋਲੇ ਦਾਗੇ ਜਾ ਰਹੇ ਆ ਲਗਾਤਾਰ। ਸ਼ੰਭੂ ਬਾਰਡਰ ਤੇ ਮਾਹੌਲ ਦੇਖੋ ਤੁਸੀਂ ਕੀ ਬਣਿਆ ਹੋਇਆ। ਬੈਰੀਕੇਡ ਹਟਾਉਣੇ ਸ਼ੁਰੂ ਕਰ ਦਿੱਤੇ ਆ, ਬੈਰੀਕੇਡ ਹਟਾਉਣੇ ਸ਼ੁਰੂ ਕਰ ਦਿੱਤੇ ਆ ਨੌਜਵਾਨਾਂ ਨੇ। ਅਗਲੇ ਬੰਨੇ ਜਿਹੜੇ ਲੋਹੇ ਦੇ ਬੈਰੀਕੇਡ ਲੱਗੇ ਹੋਏ ਆ, ਪਰ ਨਿਸ਼ਾਨੇ ਲਗਾਤਾਰ ਵਿੰਨ ਵਿੰਨ ਕੇ ਲਾਏ ਜਾ ਰਹੇ ਆ। ਤਾਂ ਪੰਜਾਬ ਤੇ ਹਰਿਆਣੇ ਦੇ ਕਿਸਾਨ ਨੌਜਵਾਨ ਲੱਗੇ ਹੋਏ ਆ, ਕੇਂਦਰ ਸਰਕਾਰ ਦੇ ਨਾਲ ਮੱਥਾ ਲੱਗਿਆ ਹੋਇਆ ਕਹਿੰਦੇ, ਔਰ ਉੱਥੇ ਹੀ ਇਧਰਲੇ ਬੰਨੇ ਨਿਹੱਥੇ ਨੌਜਵਾਨ ਤੇ ਦੂਜੇ ਬੰਨਿਓ ਫੋਰਸ ਆ, ਪੂਰੀ ਦੀ ਪੂਰੀ ਪੈਰਾਮਿਲਟਰੀ ਫੋਰਸ ਆ, haryana police ਆ, ਲਗਾਤਾਰ ਲੱਗੀ ਹੋਈ ਆ, ਲਗਾਤਾਰ ਗੋਲੇ ਦਾਗੇ ਜਾ ਰਹੇ ਆ ਲਗਾਤਾਰ। ਸ਼ੰਭੂ ਬਾਰਡਰ ਤੇ ਮਾਹੌਲ ਦੇਖੋ ਤੁਸੀਂ ਕੀ ਬਣਿਆ ਹੋਇਆ, ਲਗਾਤਾਰ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ ਕਿਸਾਨਾਂ ਦੇ ਉੱਪਰ। ਤਾਂ ਇਹ ਕੋਈ ਹੁਣ ਦੀ ਨਹੀਂ, ਕੋਈ ਦਸ ਮਿੰਟ ਪੰਜ ਮਿੰਟ ਪਹਿਲਾਂ ਦੀ ਨਹੀਂ, ਇਹ ਤਕਰੀਬਨ ਪਿਛਲੇ ਪੰਜ ਛੇ ਘੰਟਿਆਂ ਤੋਂ ਇਹੀ ਹਾਲਾਤ ਚੱਲੀ ਜਾਂਦੇ ਆ। ਸ਼ੰਭੂ ਬਾਰਡਰ ਦੇ ਉੱਪਰ ਇਹੀ ਮਾਹੌਲ ਪਿਛਲੇ ਪੰਜ ਛੇ ਘੰਟਿਆਂ ਤੋਂ ਲਗਾਤਾਰ ਬਣਦਾ ਹੋਇਆ ਨਜ਼ਰ ਆਇਆ। ਪੰਜ ਛੇ ਘੰਟਿਆਂ ਤੋਂ ਠੀਕ ਇਹੀ ਸਿਚੁਏਸ਼ਨ ਰਹੀ ਆ। ਤਾਂ ਨੌਜਵਾਨਾਂ ਵਾਲੇ ਬੰਨੇ ਵੀ ਵੱਖ-ਵੱਖ ਪਾਸਿਆਂ ਵਾਲੇ ਬੰਨੇ ਗੋਲੇ ਸੁੱਟ ਦਿੱਤੇ ਜਾਂਦੇ ਆ, ਪਰ ਨੌਜਵਾਨ ਦੇਖੋ ਉਤਸ਼ਾਹ ਦੇ ਵਿੱਚ ਨੇ, ਚੜ੍ਹਦੀ ਕਲਾ ਦੇ ਵਿੱਚ ਨੇ। ਨੌਜਵਾਨ ਕਹਿੰਦੇ ਕਿ ਜਾਵਾਂਗੇ delhi, ਐਵੇਂ ਨਹੀਂ ਵਾਪਸ ਮੁੜਦੇ। ਅਗਲੇ ਬੰਨੇ ਨਿਹੰਗ ਸਿੰਘ ਵੀ ਇੱਕ, ਨਿਹੰਗ ਸਿੰਘ ਮੋਟਰਸਾਈਕਲ ਘੁਮਾ ਰਿਹਾ। ਅਗਲੇ ਬੰਨੇ ਨਿਹੰਗ ਸਿੰਘ ਦੇ ਉੱਪਰ ਲਗਾਤਾਰ ਗੋਲੇ ਦਾਗੇ ਜਾ ਰਹੇ ਆ। ਅਗਲੇ ਬੰਨੇ ਨਿਹੰਗ ਸਿੰਘ ਇੱਕ, ਨਿਹੰਗ ਸਿੰਘ ਦੇ ਉੱਪਰ ਲਗਾਤਾਰ ਗੋਲੇ ਦਾਗੇ ਜਾ ਰਹੇ ਆ, ਲਗਾਤਾਰ ਗੋਲਿਆਂ ਦੀ ਬਰਸਾਤ ਕੀਤੀ ਜਾ ਰਹੀ ਹੈ ਔਰ delhi ਜਾਵਾਂਗੇ ਕਹਿੰਦੇ ਅਸੀਂ, ਬੈਰੀਕੇਡ ਹਟਾਵਾਂਗੇ। ਅਗਲੇ ਬੰਨੇ ਨਿਹੰਗ ਸਿੰਘ ਜਿਹੜਾ ਇੱਕ ਨਜ਼ਰ ਆ ਰਿਹਾ ਤੁਹਾਨੂੰ ਵਿਚਾਲੇ ਮੋਟਰਸਾਈਕਲ ਭਜਾਉਂਦਾ ਹੋਇਆ, ਤਾਂ ਉਹਦੇ ਉੱਪਰ ਹੰਝੂ ਗੈਸ ਦੇ ਗੋਲਿਆਂ ਦੀ ਬਰਸਾਤ ਕਰ ਦਿੱਤੀ ਜਾਂਦੀ ਹੈ ਵਾਰ-ਵਾਰ। ਪਰਲੇ ਬੰਨੇ ਚਲਾ ਗਿਆ, ਪਰਲੇ ਪਾਸੇ ਹੁਣ, ਔਰ ਉਧਰੋਂ ਤੇਜ਼ ਸਪੀਡ ਨਾਲ ਮੋਟਰਸਾਈਕਲ ਭਜਾ ਕੇ ਲਿਆਉਂਦਾ, ਫਿਰ ਪਰਲੇ ਬੰਨੇ ਚਲਾ ਜਾਂਦਾ ਨਿਹੰਗ ਸਿੰਘ, ਔਰ ਉਹਦੇ ਉੱਪਰ ਵੀ ਲਗਾਤਾਰ ਨਿਸ਼ਾਨਾ ਬਿੰਨ ਕੇ ਗੋਲਿਆਂ ਦੀ ਬਰਸਾਤ ਕੀਤੀ ਗਈ ਹੈ। ਹੁਣ ਆਹ ਗੋਲਾ ਇੱਧਰ ਦਾਗ ਦਿੱਤਾ। ਇੱਥੇ ਜਿਹੜੇ ਲੋਕ ਖੜੇ ਆ, ਇਹਨਾਂ ਦੇ ਉੱਪਰ ਗੋਲੇ ਸੁੱਟੇ ਜਾ ਰਹੇ ਆ ਲਗਾਤਾਰ ਹੰਝੂ ਗੈਸ ਦੇ। ਤਾਂ ਅਚਾਨਕ ਹੀ ਕੁਝ ਲੋਕ ਖੜੇ ਸੀ, ਉਹਨਾਂ ਨੂੰ ਪਤਾ ਨਹੀਂ ਲੱਗਿਆ, ਉਹਨਾਂ ਦੇ ਉੱਪਰ ਆ ਕੇ ਗੋਲਾ ਡਿੱਗਿਆ, ਪਰ ਨਾਲ ਹੀ ਖੜੇ ਜਿਹੜੇ ਲੋਕ ਆ ਉਹਨਾਂ ਨੇ ਮੌਕਾ ਸਾਂਭ ਲਿਆ, ਗਿੱਲੀਆਂ ਬੋਰੀਆਂ ਪਾ ਦਿੱਤੀਆਂ ਇਹਨਾਂ ਗੋਲਿਆਂ ਦੇ ਉੱਪਰ, ਜਿਸ ਤੋਂ ਬਾਅਦ ਕੀ ਇਸ ਦਾ ਅਸਰ ਖਤਮ ਹੋ ਜਾਂਦਾ ਥੋੜੇ ਇੱਕ ਮਿੰਟ ਤਾਂ। ਪਰ ਉੱਥੇ ਜਿਹੜੇ ਮੌਕੇ ਦੇ ਉੱਪਰ ਲੋਕ ਖੜੇ ਹੁੰਦੇ ਆ ਉਹਨਾਂ ਦਾ ਦਮ ਜ਼ਰੂਰ ਘੁੱਟਦਾ, ਕਿਉਂਕਿ ਮੌਕੇ ਦੇ ਉੱਪਰ ਜਦੋਂ ਗੋਲਾ ਡਿੱਗਦਾ ਆ ਕੇ ਇਹਦੇ ਵਿੱਚ ਗੈਸ ਹੀ ਜਿਹੜਾ ਧੂੰਆਂ ਹੈ ਇੰਨਾ ਜ਼ਬਰਦਸਤ ਹੁੰਦਾ ਇਸ ਦਾ। ਪਰ ਪਰਲੇ ਬੰਨੇ ਹੁਣ ਜਿਹੜਾ ਅਗਲੇ ਬੰਨੇ ਕਿਸਾਨ ਖੜਾ, ਸਿੱਧਾ ਉਹਦੇ ਉੱਪਰ ਗੋਲੇ ਦਾਗੇ ਜਾ ਰਹੇ ਆ। ਪਰਲੇ ਬੰਨੇ ਵਿਚਾਲੇ ਖੜਾ, ਇੱਧਰ ਇੱਕ ਆ ਕੇ ਹੋਰ ਗੋਲਾ ਡਿੱਗਿਆ। ਤਾਂ ਲਗਾਤਾਰ ਵੱਖ-ਵੱਖ ਤਰ੍ਹਾਂ ਦੇ ਵੱਖ-ਵੱਖ ਆਕਾਰ ਦੇ ਗੋਲੇ ਦਾਗੇ ਜਾ ਰਹੇ। ਅਗਲੇ ਬੰਨੇ ਬੈਰੀਕੇਡ, ਅਗਲੇ ਬੰਨੇ ਬੈਰੀਕੇਡ ਵਾਲੇ ਬੰਨੇ ਦਿਖਾਉਣੇ ਤਸਵੀਰ, ਉਧਰਲੇ ਬੰਨੇ ਉਹ ਬੈਰੀਕੇਡ ਹਟਾਉਣੇ ਸ਼ੁਰੂ ਕਰ ਦਿੱਤੇ ਆ, ਬੈਰੀਕੇਡ ਹਟਾਉਣੇ ਸ਼ੁਰੂ ਕਰ ਦਿੱਤੇ ਆ ਨੌਜਵਾਨਾਂ ਨੇ। ਅਗਲੇ ਬੰਨੇ ਜਿਹੜੇ ਲੋਹੇ ਦੇ ਬੈਰੀਕੇਡ ਲੱਗੇ ਹੋਏ ਆ, ਪਰ ਨਿਸ਼ਾਨੇ ਲਗਾਤਾਰ ਵਿੰਨ ਵਿੰਨ ਕੇ ਲਾਏ ਜਾ ਰਹੇ ਆ ਨੌਜਵਾਨਾਂ ਦੇ ਉੱਪਰ। ਲਗਾਤਾਰ ਜਿਹੜੀਆਂ ਮਸ਼ੀਨਾਂ ਨੇ ਉਹਨਾਂ ਦੇ ਮੂੰਹ ਕੀਤੇ ਹੋਏ ਆ ਇੱਧਰ ਨੂੰ। ਪਰ ਆਹ ਦੇਖੋ ਸਾਹਮਣੇ ਬੈਰੀਕੇਡ ਵਤਨ ਦਿਖਾ ਰਿਹਾ ਤੁਹਾਨੂੰ, ਤਾਂ ਬੈਰੀਕੇਡ ਹਟਾਏ ਜਾ ਰਹੇ, ਲੋਹੇ ਦੇ ਜਿਹੜੇ ਬੈਰੀਕੇਡ ਆ ਉਹਨਾਂ ਦਾ ਆਸਰਾ ਲੈ ਕੇ ਨੌਜਵਾਨ ਇਹਨਾਂ ਨੂੰ ਖਿਸਕਾ ਰਿਹਾ, ਰਾਹ ਪੂਰਾ ਪੱਧਰਾ ਕੀਤਾ ਜਾ ਰਿਹਾ। ਤਾਂ ਸ਼ੰਭੂ ਬਾਰਡਰ ਦੀ ਇਹ ਤਸਵੀਰ ਆ, ਪੰਜਾਬ ਤੇ haryana ਦਾ border ਹੈ, ਉਸ ਦੀ ਇਹ ਤਸਵੀਰ ਹੈ ਨੈਸ਼ਨਲ ਹਾਈਵੇ ਦੇ ਉੱਪਰ, ਜਿੱਥੇ ਬੈਰੀਕੇਟਿੰਗ ਕੀਤੀ ਹੋਈ ਆ haryana police ਦੇ ਵੱਲੋਂ ਔਰ ਮੌਕੇ ਤੇ ਪੈਰਾਮਿਲਟਰੀ ਫੋਰਸ ਵੀ ਬੁਲਾਈ ਗਈ ਹੈ। ਮੌਕੇ ਦੇ ਉੱਪਰ ਪੈਰਾਮਿਲਟਰੀ ਫੋਰਸ ਜਿਹੜੀ ਹੈ ਉਹ ਬੁਲਾਈ ਗਈ ਆ। ਤਾਂ ਉਧਰੋਂ ਲਗਾਤਾਰ ਗੋਲੇ ਤੇ ਗੋਲਾ ਦਾਗਿਆ ਜਾ ਰਿਹਾ, ਪਰ ਇਹ ਤਸਵੀਰ ਦੇਖ ਸਕਦੇ ਹੋ। ਤਾਂ ਦੂਜੇ ਬੰਨੇ ਧੂੰਆਂ ਉੱਠ ਰਿਹਾ, ਇਸ ਬੰਨੇ ਦੀ ਤਸਵੀਰ ਵੀ ਦਿਖਾਉਂਦੇ ਆ। ਇੱਕ ਪਾਸੇ ਬੈਰੀਕੇਡਿੰਗ, ਦੂਜੇ ਬੰਨੇ ਆ ਗੋਲੇ ਲਗਾਤਾਰ ਡਿੱਗ ਰਿਹਾ, ਗੋਲਿਆਂ ਦਾ ਮੀਂਹ ਵਰਦਾ ਹੋਇਆ ਨਜ਼ਰ ਆ ਰਿਹਾ। ਇਧਰਲੇ ਬੰਨੇ ਲਗਾਤਾਰ ਗੋਲੇ ਤੇ ਗੋਲਾ ਦਾਗਿਆ ਜਾ ਰਿਹਾ। ਸ਼ੰਭੂ ਬੈਰੀਅਰ ਦੇ ਉੱਪਰ, ਸ਼ੰਭੂ ਬਾਰਡਰ ਦੇ ਉੱਪਰ ਕਈ ਕਈ ਗੋਲੇ ਦਾਗੇ ਜਾ ਰਹੇ ਔਰ ਉੱਥੇ ਹੀ ਰਬੜ ਦੀਆਂ ਗੋਲੀਆਂ ਵੀ ਦਾਗੀਆਂ ਜਾ ਰਹੀਆਂ। ਪਰ ਨਿਹੰਗ ਸਿੰਘ ਜਿਹੜਾ ਉਹ ਸਭ ਦਾ ਧਿਆਨ ਖਿੱਚ ਰਿਹਾ। ਨਿਹੰਗ ਸਿੰਘ ਪਰਲੇ ਬੰਨੇ ਜਿਹੜਾ ਉਹ ਸਪੋਰਟਸ ਬਾਈਕ ਹੈ ਉਹਦੇ ਕੋਲੇ, ਨਿਹੰਗ ਸਿੰਘ ਦੇ ਕੋਲੇ ਸਪੋਰਟਸ ਬਾਈਕ ਲਗਾਤਾਰ ਭਜਾਉਂਦਾ ਹੋਇਆ ਨਜ਼ਰ ਆ ਰਿਹਾ ਨਿਹੰਗ ਸਿੰਘ, ਪਰ ਉਹਦੇ ਉੱਪਰ ਵੀ ਨਿਸ਼ਾਨੇ ਲਾਏ ਜਾਂਦੇ ਆ ਤੇ ਹੋਰ ਵੀ ਬਾਕੀ ਜਿਹੜੇ ਕਿਸਾਨ ਆ ਉਹਨਾਂ ਦੇ ਉੱਪਰ ਵੀ ਲਗਾਤਾਰ ਵਿੰਨ ਵਿੰਨ ਕੇ ਨਿਸ਼ਾਨੇ ਲਾਏ ਜਾ ਰਹੇ ਆ haryana police ਦੇ ਵੱਲੋਂ। ਔਰ ਉਧਰੋਂ ਜ਼ਬਰਦਸਤ ਤਰੀਕੇ ਦੇ ਨਾਲ ਹੁਣ ਗੋਲਾਬਾਰੀ ਕਰ ਦਿੱਤੀ ਹੈ, ਕਿਉਂਕਿ ਇਧਰਲੇ ਬੰਨੇ ਇਕੱਠ ਜ਼ਿਆਦਾ ਹੋ ਗਿਆ ਲੋਕਾਂ ਦਾ, ਪੱਖਿਆਂ ਦੀ ਜਿਹੜੀ ਹਵਾ ਉਹ ਪਰਲੇ ਬੰਨੇ ਨਹੀਂ ਜਾ ਰਹੀ, ਤਾਂ ਉਧਰੋਂ ਇੱਕ ਵਾਰ ਖਦੇੜਿਆ ਗਿਆ ਕਿਸਾਨਾਂ ਨੂੰ। ਪਰ ਹੋਰ ਬਹੁਤ ਸਾਰੇ ਕਿਸਾਨ ਪਰਲੇ ਬੰਨੇ ਲੁਕੇ ਹੋਏ ਆ, ਪਰਲੇ ਬੰਨੇ ਖੜੇ ਆ ਕਿਸਾਨ। ਉਹ ਕਹਿੰਦੇ ਕਿ ਅਸੀਂ ਤਾਂ ਬੈਰੀਗੇਡ ਹਟਾਵਾਂਗੇ, ਅਸੀਂ ਤਾਂ ਪੱਟਾਂਗੇ ਬੈਰੀਗੇਡ। ਕਿਸਾਨ ਕਹਿੰਦੇ ਬੈਰੀਗੇਡ ਬੈਰੀਗੇਡ ਪੱਟ ਕੇ ਜਾਵਾਂਗੇ, ਕਹਿੰਦੇ ਅਸੀਂ ਤਾਂ delhi ਵੱਲ ਨੂੰ, delhi ਜਾਣਾ, delhi ਜਾ ਕੇ ਅਸੀਂ ਆਪਣਾ ਜਿਹੜਾ ਰੋਸ ਹੈ ਉਹ ਜ਼ਾਹਰ ਕਰਨਾ, delhi ਜਾ ਕੇ ਅਸੀਂ protest ਕਰਨਾ। ਤਾਂ ਭਾਜੜਾਂ ਪੈ ਰਹੀਆਂ ਨੇ ਇੱਕ ਵਾਰ, ਕਿਉਂਕਿ ਇੱਕ ਪਾਸੇ ਤਾਂ ਨਿਹੱਥੇ ਕਿਸਾਨ ਨੇ, ਪਰ ਦੂਜੇ ਬੰਨੇ ਸਾਰਾ ਦਾ ਸਾਰਾ ਸਿਸਟਮ ਹੈ, ਦੂਜੇ ਬੰਨੇ ਕੇਂਦਰ ਤੇ haryana ਦੀ ਸਰਕਾਰ ਹੈ, ਹਰ ਦੋਵਾਂ ਸਰਕਾਰਾਂ ਦਾ ਸਿਸਟਮ ਹੈ। ਤਾਂ ਕੇਂਦਰ ਸਰਕਾਰ ਦਾ ਪੂਰਾ ਦਾ ਪੂਰਾ ਸਿਸਟਮ ਇੱਕ ਪਾਸੇ ਆ, ਤਾਂ ਇੱਕ ਨਿਹੰਗ ਸਿੰਘ ਜਿਹੜਾ ਇੱਕ ਮੁੰਡੇ ਦੇ ਪੈਰ ਤੇ ਕੋਲੇ ਬਲਾਸਟ ਹੋਇਆ, ਇੱਕ ਮੁੰਡੇ ਦੇ ਪੈਰ ਦੇ ਕੋਲੇ ਬਲਾਸਟ ਹੋਇਆ, ਜਿਹੜਾ ਭੱਜਿਆ ਆਉਂਦਾ ਸੀਗਾ ਮੁੰਡਾ, ਇਹਦੇ ਜਮਾਂ ਪੈਰ ਦੇ ਕੋਲ ਆ ਕੇ ਧਮਾਕਾ ਹੋਇਆ ਜ਼ਬਰਦਸਤ ਤਰੀਕੇ ਦੇ ਨਾਲ। ਤਾਂ ਹੰਝੂ ਗੈਸ ਦੇ ਗੋਲੇ ਲਗਾਤਾਰ ਦਾਗੇ ਜਾ ਰਹੇ ਆ, ਲਗਾਤਾਰ ਹੰਝੂ ਗੈਸ ਦੇ ਗੋਲੇ ਚਲਾਏ ਜਾ ਰਹੇ ਆ, ਲਗਾਤਾਰ ਪਲਾਸਟਿਕ ਦੇ ਬੁਲਟ ਵੀ ਜਿਹੜੇ ਆ ਉਹ ਚਲਾਏ ਜਾ ਰਹੇ ਆ, ਇੱਕ ਲਗਾਤਾਰ ਪਲਾਸਟਿਕ ਦੇ ਬੁਲਟ ਵੀ ਦਾਗੇ ਜਾ ਰਹੇ ਆ। ਤਾਂ ਦੂਰ ਦੀ ਰੇਂਜ ਵਾਲੇ ਜਿਹੜੇ ਹੁਣ ਦੂਰ ਦੀ ਰੇਂਜ ਨਾਲ ਗੋਲੇ ਦਾਗੇ ਜਾਂਦੇ ਆ, ਉਹ ਗੋਲੇ ਵੀ ਦਾਗੇ ਜਾ ਰਹੇ ਆ ਕਿਸਾਨਾਂ ਦੇ ਉੱਪਰ, ਇਹਨਾਂ ਨੌਜਵਾਨਾਂ ਦੇ ਉੱਪਰ। ਪਰ ਇਹ ਨੌਜਵਾਨ ਕਹਿੰਦੇ ਇਸ ਤਾਂ ਆਪਦੇ ਹੱਕ ਮੰਗਦੇ ਆ। ਤਾਂ ਰਬੜ ਦੀਆਂ ਗੋਲੀਆਂ ਵੀ ਚਲਾਈਆਂ ਗਈਆਂ ਕੱਲ, ਜਿਹੜੀਆਂ ਕਿ ਨਹੀਂ ਚਲਾਈਆਂ ਜਾਣੀਆਂ ਚਾਹੀਦੀਆਂ ਸੀ, ਕਹਿੰਦੇ ਉਹ ਗੋਲੀਆਂ ਵੀ ਦਾਗੀਆਂ ਗਈਆਂ ਕਿਸਾਨਾਂ ਦੇ ਉੱਪਰ। ਔਰ ਸ਼ੰਭੂ ਬਾਰਡਰ ਦੀ ਇਹ ਤਸਵੀਰ ਆ, ਸ਼ੰਭੂ ਬਾਰਡਰ ਦੇ ਉੱਪਰ ਇਹ ਮਾਹੌਲ ਆ। ਤਾਂ ਮੌਕੇ ਦੇ ਉੱਪਰ ਨੌਜਵਾਨਾਂ ਦਾ ਉਤਸ਼ਾਹ ਵੀ ਦੇਖ ਸਕਦੇ ਹੋ ਤੁਸੀਂ। ਆ ਆ ਕੇ ਗੋਲੇ ਇਸ ਪਾਸੇ ਡਿੱਗ ਰਹੇ ਆ, ਲਗਾਤਾਰ ਬਾਰਿਸ਼ ਹੋ ਰਹੀ ਹੈ, ਲਗਾਤਾਰ ਬਰਸਾਤ ਹੋ ਰਹੀ ਹੈ ਗੋਲਿਆਂ ਦੀ ਸ਼ੰਭੂ ਬਾਰਡਰ ਦੇ ਉੱਪਰ। ਲਗਾਤਾਰ ਇਹੀ ਮਾਹੌਲ ਪਿਛਲੇ ਕਈ ਘੰਟਿਆਂ ਤੋਂ ਚੱਲ ਰਿਹਾ, ਕੱਲ ਸਾਰਾ ਦਿਨ ਇਹ ਮਾਹੌਲ ਚੱਲਦਾ ਰਿਹਾ। ਤਾਂ ਜ਼ਿਆਦਾ ਖਤਰਨਾਕ ਗੋਲੇ ਉਹਨਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਸ਼ੰਭੂ ਬਾਰਡਰ ਤੇ। ਪਰ ਦੂਜੇ ਬੰਨੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ, ਕਿਸਾਨਾਂ ਦਾ ਜੋਸ਼, ਕਿਸਾਨਾਂ ਦਾ ਉਤਸ਼ਾਹ ਦੇਖ ਸਕਦੇ ਹੋ ਤੁਸੀਂ। ਤਾਂ ਉਧਰ ਵਿਚਾਲੇ ਨਿਹੰਗ ਸਿੰਘ ਜਿਹੜਾ ਇੱਕ ਘੁੰਮ ਰਿਹਾ, ਉਹਦੀ ਤਸਵੀਰ ਜ਼ਰੂਰ ਦਿਖਾਓ। ਵਿਚਾਲੇ ਨਿਹੰਗ ਸਿੰਘ ਜਿਹੜਾ ਮੋਟਰਸਾਈਕਲ ਭਜਾਉਂਦਾ ਹੋਇਆ ਨਜ਼ਰ ਆ ਰਿਹਾ ਇਹਨਾਂ ਗੋਲਿਆਂ ਦੇ ਵਿੱਚ। ਤਾਂ ਹੀ ਤਾਂ ਇਹਨਾਂ ਨੂੰ ਗੁਰੂ ਦੀ ਫੌਜ ਕਿਹਾ ਜਾਂਦਾ। ਤਾਂ ਗੁਰੂ ਦੀ ਲਾਡਲੀ ਫੌਜ ਦਾ ਇੱਕ ਸਿੰਘ ਹੈ, ਉਹ ਸਿੰਘ ਮੋਟਰਸਾਈਕਲ ਭਜਾ ਰਿਹਾ ਵਿੱਚ ਜਿੱਥੇ ਵਿਚਾਲੇ ਰਾਹ ਹੈਗਾ। ਤਾਂ ਇੱਕ ਗੋਲਾ ਹੋਰ ਦਾਗ ਦਿੱਤਾ ਇਧਰਲੇ ਬੰਨੇ, ਜਿਵੇਂ ਗੋਲਾ ਦਾਗਿਆ ਨਾਲ ਦੀ ਨਾਲ ਭੱਜ ਕੇ ਲੋਕ ਉੱਪਰ ਪੈ ਗਏ, ਲੋਕ ਡਿੱਗ ਪਏ ਉੱਪਰਲੇ ਬੰਨੇ, ਆ ਬੋਰੀਆਂ ਸੁੱਟਤੀਆਂ ਲੋਕਾਂ ਨੇ। ਤਾਂ ਇਹ ਜ਼ਬਰਦਸਤ ਉਤਸ਼ਾਹ, ਕਿਉਂਕਿ ਬਾਕੀ ਥਾਵਾਂ ਤੇ protest ਇਸ ਤਰੀਕੇ ਨਾਲ ਦਬਾ ਲਏ ਜਾਂਦੇ ਆ, ਬਾਕੀ ਥਾਵਾਂ ਦੇ ਉੱਪਰ ਜਦੋਂ ਇਸ ਤਰੀਕੇ, ਹਾਲਾਂਕਿ ਉਧਰਲੇ ਬੰਨੇ police ਦੀ ਮੂਵਮੈਂਟ ਹੋਈ ਆ, ਉਧਰਲੇ ਬੰਨੇ police ਦੀ ਮੂਵਮੈਂਟ ਹੋਈ ਆ, police ਭੱਜ ਕੇ ਆਈ ਆ ਉਧਰਲੇ ਬੰਨਿਓ, ਉਧਰਲੇ ਬੰਨੇ police ਭੱਜ ਕੇ ਆਈ ਆ, ਉਧਰਲੇ ਬੰਨੇ police ਭੱਜ ਕੇ ਆਈ ਆ, ਉਧਰਲੇ ਬੰਨੇ police ਭੱਜ ਕੇ ਆਈ ਆ, police ਭੱਜ ਕੇ ਆਈ ਆ, ਲਾਠੀ ਚਾਰਜ ਕੀਤਾ ਜਾ ਰਿਹਾ। ਉਧਰਲੇ ਬੰਨੇ police ਭੱਜ ਕੇ ਆਈ ਆ। ਤਾਂ police ਦੇ ਵੱਲੋਂ ਖਦੇੜਨ ਦੀ ਕੋਸ਼ਿਸ਼, ਲਾਠੀ ਚਾਰਜ ਕੀਤਾ ਜਾ ਰਿਹਾ ਔਰ ਉਧਰੋਂ ਉਧਰੋਂ ਕਿਸਾਨਾਂ ਨੂੰ ਹੋਕਾ ਦਿੱਤਾ ਜਾ ਰਿਹਾ ਅੱਗੇ ਜਾਣ ਦੇ ਲਈ। ਤਾਂ ਕਿਸਾਨ ਵੱਡੀ ਗਿਣਤੀ ਦੇ ਵਿੱਚ ਅੱਗੇ ਜਾ ਰਿਹਾ। ਇੱਕ ਬੰਨੇ ਜਦੋਂ ਲਾਠੀ ਚਾਰਜ ਹੋਇਆ ਤਾਂ ਨਾਲ ਦੀ ਨਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੋਰ ਵੀ ਕਿਸਾਨਾਂ ਨੂੰ ਜਦੋਂ ਸੱਦਾ ਦਿੱਤਾ ਗਿਆ ਤਾਂ ਕਿਸਾਨ ਵੱਡੀ ਗਿਣਤੀ ਦੇ ਵਿੱਚ ਉਧਰ ਨੂੰ ਜਾਂਦੇ ਹੋਏ ਨਜ਼ਰ ਆ ਰਹੇ। ਪਰ ਇਹ ਤਰੀਕਾ ਅਪਣਾਇਆ ਜਾ ਰਿਹਾ ਕਿਸਾਨਾਂ ਦੇ ਨਾਲ, ਇਹ ਸਲੂਕ ਕਿਸਾਨਾਂ ਦੇ ਨਾਲ ਕੀਤਾ ਜਾ ਰਿਹਾ। ਜਿਹੜੇ ਕਿਸਾਨ protest ਕਰਨ ਲੈ ਕੇ ਤਾਂ ਨਹੀਂ ਗਏ ਕਿਸੇ ਨੂੰ, ਦੇਖਿਆ
ਪਤਾ ਨਹੀਂ ਬਾਈ ਹਾਲੀ ਕੋਈ। ਇਹ ਬਾਈ ਲਾਠੀ ਚਾਰਜ ਬਹੁਤ ਜ਼ਿਆਦਾ, ਦੇਖੋ ਜੀ, ਪਾਕਿਸਤਾਨ ਦੇ ਬਾਰਡਰ ਤੋਂ ਵੀ ਜ਼ਿਆਦਾ ਸਖਤਾਈ ਕਰ ਰਹੀ ਹੈ ਬਾਈ ਇਹ।
ਇਹ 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 ਮਾਹੌਲ ਆ ਬਾਰਡਰ ਦੇ ਉੱਪਰ। ਤਾਂ ਇਹ ਸਖਤਾਈ ਬਾਰਡਰ ਦੇ ਉੱਪਰ ਕੀਤੀ ਜਾ ਰਹੀ ਹੈ। ਸ਼ੰਭੂ ਬਾਰਡਰ ਦੇ ਉੱਪਰ ਲਗਾਤਾਰ ਨੌਜਵਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੁਝ ਨੌਜਵਾਨਾਂ ਦੇ ਉੱਪਰ ਗੋਲੇ ਦਾਗੇ ਗਏ ਆ, ਇਸ ਇਸ ਬਾਈ ਦੇ ਉੱਪਰ ਵੀ ਗੋਲਾ ਡਿੱਗਿਆ ਆ ਕੇ।
ਇੱਕ ਬਾਈ ਦੇ ਉੱਪਰ ਗੋਲਾ ਡਿੱਗਿਆ ਆ ਕੇ ਔਰ ਉਸਦੇ ਢਿੱਡ ਦੇ ਉੱਪਰ ਲਾਸ਼ਾਂ ਪੈ ਗਈਆਂ, ਪਰ ਚੜ੍ਹਦੀ ਕਲਾ ਦੇ ਵਿੱਚ ਆ ਮੁੰਡਾ, ਨੌਜਵਾਨ ਚੜ੍ਹਦੀ ਕਲਾ ਦੇ ਵਿੱਚ ਆ, ਪੂਰੇ ਹੌਸਲੇ ਦੇ ਵਿੱਚ ਆ ਬਾਈ। ਤਾਂ ਅਸਮਾਨ 'ਚ ਉੱਡਦੀਆਂ ਹੋਈਆਂ ਪਤੰਗਾਂ ਤੇ ਦੂਜੇ ਬੰਨੇ ਗੋਲੇ ਦਾਗੇ ਜਾ ਰਹੇ ਕਿਸਾਨਾਂ ਦੇ ਉੱਪਰ। ਉਧਰੋਂ police ਭੱਜ ਕੇ ਆਈ ਹੈ, ਉਧਰੋਂ ਪੈਰਾਮਿਲਟਰੀ ਫੋਰਸ ਭੱਜ ਕੇ ਆਈ ਹੈ। ਪੈਰਾਮਿਲਟਰੀ ਫੋਰਸ ਦੇ ਵੱਲੋਂ ਉਧਰੋਂ ਪੈਰਾਮਿਲਟਰੀ ਫੋਰਸ ਜਿਹੜੀ ਆ ਉਹ ਭੱਜ ਕੇ ਆਈ ਆ ਉਧਰਲੇ ਬੰਨੇ, ਉੱਪਰਲੇ ਪਾਸਿਓਂ। ਤਸਵੀਰ ਅਸੀਂ ਦਿਖਾ ਰਹੇ ਸੀ ਤੁਹਾਨੂੰ ਲਗਾਤਾਰ, ਸ਼ੰਭੂ ਬਾਰਡਰ ਦੀ ਇਹ ਤਸਵੀਰ ਆ। ਸ਼ੰਭੂ ਬਾਰਡਰ ਦੇ ਉੱਪਰ ਮਾਹੌਲ ਦੇਖੋ, ਤਣਾਅਪੂਰਨ ਮਾਹੌਲ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਉਧਰੋਂ ਭੱਜ ਕੇ ਆਏ ਆ ਪੈਰਾਮਿਲਟਰੀ ਫੋਰਸ, ਪਰ ਕਿਸਾਨਾਂ ਨੂੰ ਵੀ ਬੁਲਾ ਲਿਆ ਗਿਆ ਉਧਰਲੇ ਬੰਨੇ, ਕਿਸਾਨਾਂ ਨੂੰ ਵੀ ਬੁਲਾ ਲਿਆ ਗਿਆ ਉਧਰਲੇ ਬੰਨੇ। ਤਾਂ ਪਰ ਕਿਸਾਨ ਵੀ ਇਧਰਲੇ ਬੰਨੇ ਆ ਕੇ ਖੜ ਗਏ ਆ। ਲਗਾਤਾਰ ਟਾਕਰਾ ਸਵੇਰ ਤੋਂ ਹੀ ਹੋ ਰਿਹਾ, ਪਰ ਕਿਸਾਨ ਸ਼ਾਂਤੀਪੂਰਨ ਤਰੀਕੇ ਨਾਲ protest ਕਰ ਰਹੇ ਆ। ਉਧਰਲੇ ਬੰਨੇ ਭਜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਧਰਲੇ ਬੰਨੇ ਪੈਰਾਮਿਲਟਰੀ ਫੋਰਸ ਆ ਗਈ ਹੈ ਨਿਕਲ ਕੇ। ਪੈਰਾਮਿਲਟਰੀ ਫੋਰਸ ਲਾਠੀਚਾਰਜ ਕਰਨ ਦੇ ਲਈ ਆਈ ਆ। ਪੈਰਾਮਿਲਟਰੀ ਫੋਰਸ ਪੈਰਾਮਿਲਟਰੀ ਫੋਰਸ ਜਿਹੜੀ ਆ ਉਹ ਲਗਾਤਾਰ ਬਲਾਸਟ ਤੇ ਬਲਾਸਟ ਕਰ ਰਹੀ ਆ, ਪਰ ਉਧਰਲੇ ਬੰਨਿਓ ਕਿਸਾਨ ਕਈ ਘਿਰੇ ਵੀ ਆ। ਤਾਂ ਲਗਾਤਾਰ ਫਿਰ ਜਦੋਂ ਇਹਨਾਂ ਕਿਸਾਨਾਂ ਨੂੰ ਅੱਤਵਾਦੀ ਕਰਾਰ ਦੇ ਦਿੱਤਾ ਜਾਣਾ, ਇਹਨਾਂ ਕਿਸਾਨਾਂ ਨੂੰ ਕੋਈ ਹੋਰ ਕਰਾਰ ਦੇ ਦਿੱਤਾ ਜਾਣਾ, ਤਾਂ ਇਧਰਲੇ ਬੰਨੇ ਲਗਾਤਾਰ ਬਲਾਸਟ ਹੋਣੇ ਸ਼ੁਰੂ ਕਰ ਹੋ ਗਏ ਆ। ਜਿੱਧਰ ਜਿੱਧਰ ਭੀੜ ਹੁੰਦੀ ਆ ਉਧਰਲੇ ਬੰਨੇ ਬਲਾਸਟ ਕੀਤੇ ਕੀਤੇ ਜਾ ਰਹੇ ਆ। ਤਾਂ ਜਿੱਥੇ ਇੱਕ ਬੰਨੇ ਹੰਝੂ ਗੈਸ ਦੇ ਗੋਲੇ ਲਗਾਤਾਰ ਦਾਗੇ ਜਾ ਰਹੇ ਆ ਕਿਸਾਨਾਂ ਦੇ ਉੱਪਰ, ਉਧਰੋਂ ਦੇਖ ਸਕਦੇ ਹੋ ਤੁਸੀਂ ਹਲਕੀ ਪੱਥਰਬਾਜ਼ੀ ਵੀ ਹੋਈ ਆ, ਪਰ ਇਧਰਲੇ ਬੰਨੇ ਇਧਰਲੇ ਬੰਨੇ ਸ਼ੰਭੂ ਬਾਰਡਰ ਦੇ ਉੱਪਰ ਤਣਾਅਪੂਰਨ ਸਿਚੁਏਸ਼ਨ ਬਣਦੀ ਹੋਈ ਨਜ਼ਰ ਆਈ ਹੈ, ਕਿਉਂਕਿ ਲਗਾਤਾਰ ਕਿਸਾਨ ਖਦੇੜੇ ਨਹੀਂ ਗਏ, ਤਾਂ ਉਸ ਤੋਂ ਬਾਅਦ ਫਿਰ ਜ਼ਬਰ ਦੇ ਨਾਲ ਇਹਨਾਂ ਨੂੰ ਭਜਾਉਣ ਦੀ ਕੋਸ਼ਿਸ਼, ਉਧਰੋਂ ਲਾਠੀ ਚਾਰਜ ਤੇ ਆਪਦਾ ਜ਼ੋਰ ਵਰਤਿਆ ਜਾ ਰਿਹਾ ਸਰਕਾਰ ਦੇ ਵੱਲੋਂ। ਦੇਖ ਸਕਦੇ ਹੋ ਇਹ ਤਸਵੀਰ ਸਿੱਧੀ ਸ਼ੰਭੂ ਬਾਰਡਰ ਦੀ ਹੈ। ਸ਼ੰਭੂ ਬਾਰਡਰ ਤੇ ਸਰਕਾਰ ਦੇ ਵੱਲੋਂ ਲਾਠੀ ਚਾਰਜ, ਕਿਸਾਨਾਂ ਦੇ ਉੱਪਰ ਲਗਾਤਾਰ ਗੋਲੇ ਦਾਗੇ ਜਾ ਰਹੇ ਨੇ, ਕਿਸਾਨਾਂ ਦੇ ਉੱਪਰ ਲਗਾਤਾਰ ਇਹ ਮਾਹੌਲ ਜਿਹੜਾ। ਤਾਂ ਲਗਾਤਾਰ ਇੱਕ ਨਿਹੰਗ ਸਿੰਘ ਜਿਹੜਾ ਉਹ ਉਹ ਲਗਾਤਾਰ ਕਿਸਾਨਾਂ ਨੂੰ ਕਹਿ ਰਿਹਾ ਕਿ ਪਰਵਾਹ ਨਹੀਂ ਕਰਨੀ। ਤਾਂ ਵਿਚਾਲੇ ਇੱਕ ਨਿਹੰਗ ਸਿੰਘ ਜਿਹੜਾ ਉਹ ਪੈਰਾਮਿਲਟਰੀ ਫੋਰਸ ਦਾ ਧਿਆਨ ਸ਼ਾਇਦ ਡਾਇਵਰਟ ਕਰਨ ਦੀ ਕੋਸ਼ਿਸ਼ ਦੇ ਵਿੱਚ ਆ, ਕਿਉਂਕਿ ਕਦੇ ਇਧਰੋਂ ਮੋਟਰਸਾਈਕਲ ਉਧਰ ਤੇ ਕਦੇ ਉਧਰੋਂ ਇੱਧਰ, ਵਿਚਾਲੇ ਮੂਵਮੈਂਟ ਹੋ ਰਹੀ ਹੈ, ਵਿਚਾਲੇ ਮੂਵਮੈਂਟ ਹੋ ਰਹੀ ਹੈ। ਤਾਂ ਇਹ ਤਸਵੀਰ ਆ, ਕਿਉਂਕਿ ਕੁਝ ਇੱਕ ਲੋਕ ਪਤਾ ਨਹੀਂ ਆ ਮੌਕੇ ਦੇ ਉੱਪਰ ਜਦੋਂ ਅਫੜਾ ਤਫੜੀ ਮਚਦੀ ਹੈ ਤਾਂ ਤਾਂ ਇਹ ਤਸਵੀਰ ਦੇਖ ਸਕਦੇ ਹੋ।
ਠੀਕ ਹੈ, ਸੇਫ ਖੜਾ, ਸੇਫ ਖੜਾ, ਠੀਕ ਹੈ। ਤਾਂ ਲਗਾਤਾਰ ਤਸਵੀਰ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਲਗਾਤਾਰ pro Punjab T V live update ਦਿਖਾ ਰਿਹਾ ਤੁਹਾਨੂੰ ਲਗਾਤਾਰ ਕੱਲੀ ਕੱਲੀ ਚੀਜ਼। ਪਰ ਉਧਰਲੇ ਬੰਨਿਓ ਕਿਸਾਨਾਂ ਦੇ ਨਾਲ ਜ਼ਬਰਦਸਤ ਤਰੀਕੇ ਨਾਲ ਤਸ਼ੱਦਦ ਹੋ ਰਿਹਾ। ਇਹ ਕਿਸਾਨ ਕੀ ਕਰਨ ਜਾ ਰਹੇ ਆ? ਇਹ ਕੋਈ ਬਿਲਡਿੰਗਾਂ ਤੋੜਨ ਨਹੀਂ ਜਾ ਰਹੇ, ਭੰਨਣ ਨਹੀਂ ਜਾ ਰਹੇ ਕੁਝ। ਇਹ ਕਹਿੰਦੇ ਇਸ ਤਾਂ ਸ਼ਾਂਤੀਪੂਰਨ ਤਰੀਕੇ ਦੇ ਨਾਲ ਆਪਦੇ ਦੇਸ਼ ਦੀ ਰਾਜਧਾਨੀ 'ਚ ਜਾਣਾ। ਪਰ ਪਰਲੇ ਬੰਨਿਓ ਲਗਾਤਾਰ ਗੋਲੇ ਤੇ ਗੋਲੇ ਦਾਗੇ ਗਏ। ਉੱਥੇ ਜਗਜੀਤ ਸਿੰਘ ਡੱਲੇਵਾਲ ਕਹਿੰਦੇ ਕਿ ਕੱਲੀ ਕੱਲੀ ਚੀਜ਼ ਦਾ ਹਿਸਾਬ ਦੇਣਾ ਪਊਗਾ। ਤਾਂ ਇਹ ਇੰਨਾ ਤਾਮਝਾਮ ਕਿਉਂ, ਇਹ ਇੰਨਾ ਤਾਮਝਾਮ ਕਿਉਂ? ਆਖਰਕਾਰ ਸਵਾਲ ਵੱਡੇ ਇਹੋ ਖੜੇ ਹੋ ਰਹੇ ਕਿ ਆਖਰਕਾਰ ਕਿਹੜੀ ਚੀਜ਼ ਦਾ ਡਰ ਹੈ ਸਰਕਾਰ ਨੂੰ? ਤਾਂ ਇੰਤਜ਼ਾਮ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਕਿਸਾਨਾਂ ਨੇ ਕੀਤਾ ਹੋਇਆ। ਪਰਲੇ ਬੰਨਿਓ ਹਲਕੀ ਲਾਠੀਚਾਰਜ ਵੀ ਕੀਤਾ ਗਿਆ, ਹਲਕਾ ਬਲ ਪ੍ਰਯੋਗ ਕੀਤਾ ਗਿਆ ਕਿਸਾਨਾਂ ਦੇ ਉੱਪਰ, ਤਾਂ ਕਿ ਕਿਸਾਨਾਂ ਨੂੰ ਭਜਾਇਆ ਜਾ ਸਕੇ, ਕਿਸਾਨਾਂ ਨੂੰ ਇਧਰੋਂ ਖਦੇੜਿਆ ਜਾ ਸਕੇ। ਲਗਾਤਾਰ ਤਣਾਅਪੂਰਨ ਸਿਚੁਏਸ਼ਨ ਬਣਦੀ ਹੋਈ ਨਜ਼ਰ ਆ ਰਹੀ ਹੈ। ਲਾਠੀਚਾਰਜ ਕਰਨ ਦੇ ਲਈ ਪਿੱਛੇ ਭੱਜੇ ਆ, ਪਿੱਛੇ ਭੱਜੇ ਸੀ ਲਾਠੀਚਾਰਜ ਕਰਨ ਦੇ ਲਈ ਪੈਰਾਮਿਲਟਰੀ ਫੋਰਸ ਵਾਲੇ। ਪਰ ਇਧਰਲੇ ਬੰਨੇ ਕਿਸਾਨਾਂ ਦੀ ਗਿਣਤੀ ਵੀ ਵੱਡੀ ਆ। ਪਰ ਉਧਰ ਇਹ ਵੀ ਕਿਹਾ ਜਾ ਰਿਹਾ ਕਿ ਧਿਆਨ ਰੱਖਿਆ ਜਾਵੇ ਨੌਜਵਾਨਾਂ ਨੂੰ ਵੀ, ਤਾਂ ਕਿ ਇਹ ਨਾ ਹੋਵੇ ਕਿ ਕੋਈ ਨੌਜਵਾਨ ਜਿਹੜਾ ਕਿਸੇ ਦਾ ਨੁਕਸਾਨ ਹੋਵੇ ਜਾਂ ਕਿਸੇ ਨੌਜਵਾਨ ਨੂੰ ਉਧਰੋਂ police ਚੁੱਕ ਕੇ ਲਿਜਾਵੇ ਤੇ ਅਰੈਸਟ ਕਰ ਲਵੇ। ਤਾਂ ਉਧਰੋਂ ਜਿਹੜੀਆਂ ਪਾਣੀ ਦੇ ਫੁਹਾਰੇ ਮਾਰਨ ਵਾਲੀਆਂ ਗੰਨਾਂ ਨੇ ਉਹ ਲਿਆਂਦੀਆਂ ਨੇ।
ਉਹ ਟੈਂਕਰ ਪਾ ਖੜਕਾ ਕਰੋ, ਉਹ ਸਿੱਧਾ
ਪਾਣੀ ਦੇ ਫੁਹਾਰੇ ਮਾਰਨ ਵਾਲੀਆਂ ਜਿਹੜੀਆਂ ਗੰਨਾਂ ਨੇ ਉਹਨਾਂ ਦੇ ਨਾਲ ਪਾਣੀ ਮਾਰਿਆ ਜਾ ਰਿਹਾ। ਤਾਂ ਲਗਾਤਾਰ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਲਗਾਤਾਰ ਤੁਹਾਨੂੰ ਕਿ ਮਾਹੌਲ ਕੀ ਹੈ ਮੌਕੇ ਦੇ ਉੱਪਰ, ਸਿਚੁਏਸ਼ਨ ਕੀ ਮੌਕੇ ਦੇ ਉੱਪਰ। Shambhu Border ਦੀ ਇਹ ਤਸਵੀਰ ਹੈ ਜਿੱਥੇ ਪੈਰਾਮਿਲਟਰੀ ਫੋਰਸ ਨੇ ਪੈਰਾਮਿਲਟਰੀ ਫੋਰਸ ਨੇ ਲਗਾਤਾਰ ਲਾਠੀਚਾਰਜ।